ਸਾਰੇ ਹੀ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। Ludhiana ਦੀ ਜਿਮਨੀ ਚੋਣ ਨੂੰ ਲੈ ਕੇ ਜੋ ਅੱਜ ਅਕਾਲੀ ਦਲ ਦੇ ਉਮੀਦਵਾਰ ਪਰ ਉਪਕਾਰ ਸਿੰਘ ਘੁੰਮਣ ਨੇ ਜਿੱਤ ਦੇ ਦਾਅਵੇ ਕੀਤੇ ਨੇ, ਜੋ ਅਕਾਲੀ ਦਲ ਇਹ ਸੀਟ ਜਿੱਤਣ ਜਾ ਰਿਹਾ ਹੈ, ਜਿਸ ਨੂੰ ਲੈ ਕੇ ਅੱਜ ਸ੍ਰੀ ਦਰਬਾਰ ਸਾਹਿਬ ਉਹ ਅਸ਼ੀਰਵਾਦ ਲੈਣ ਵਾਸਤੇ ਪਹੁੰਚੇ ਨੇ ਔਰ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਉਹਨਾਂ ਨੇ ਬਹੁਤ ਵੱਡੇ ਖੁਲਾਸੇ ਵੀ ਕੀਤੇ ਨੇ ਆਮ ਆਦਮੀ ਪਾਰਟੀ ਔਰ ਕਾਂਗਰਸ ਦੇ। ਜੋ ਅਕਾਲੀ ਭਾਜਪਾ ਗੱਠਜੋੜ ਦੀਆਂ ਚਰਚਾਵਾਂ ਚੱਲ ਰਹੀਆਂ ਨੇ, ਇਹ ਤਾਂ ਸਮਾਂ ਦੱਸੇਗਾ, ਲੇਕਿਨ ਇਸ ਤੋਂ ਪਹਿਲਾਂ ਉਹਨਾਂ ਨੇ ਕਿਹਾ ਕਿ ਅਕਾਲੀ ਦਲ ਜਿਹੜਾ ਕਿ ਮਜ਼ਬੂਤ ਸਥਿਤੀ ਵਿੱਚ ਹੈ, ਪਰ ਉਪਕਾਰ ਸਿੰਘ ਘੁੰਮਣ ਅੱਜ ਦਰਬਾਰ ਸਾਹਿਬ ਵਿਖੇ ਨਤਮਸਤਕ ਹੋਣ ਵਾਸਤੇ ਗਏ ਨੇ ਔਰ ਉਹਨਾਂ ਨੇ ਪੱਤਰਕਾਰਾਂ ਨਾਲ ਜੋ ਸਵਾਲ ਦੇ ਜਵਾਬ ਦਿੱਤੇ, ਉਹਨਾਂ ਨੇ ਕਿਹਾ ਕਿ ਸਭ ਤੋਂ ਪਹਿਲਾਂ ਮੈਂ ਅਸ਼ੀਰਵਾਦ ਲੈਣ ਵਾਸਤੇ ਇੱਥੇ ਆਇਆ, ਜੋ ਅਕਾਲੀ ਦਲ ਨੇ ਮੇਰੇ ਤੇ ਭਰੋਸਾ ਜਤਾਇਆ ਹੈ। ਅਕਾਲੀ ਦਲ ਇਹ ਸੀਟ ਜਿਹੜੀ ਹੈ ਪੱਕੀ ਹੋ ਚੁੱਕੀ ਹੈ ਔਰ ਜਿੱਤ ਚੁੱਕਿਆ ਹੈ। ਅਕਾਲੀ ਦਲ ਇਹ ਸੀਟ ਜਿੱਤਣ ਨਾਲ ਦੋ ਹਜ਼ਾਰ ਸਤਾਈ ਦਾ ਮੁੱਢ ਬੱਝ ਗਿਆ ਹੈ। ਸੋ ਅਜੇ ਤੱਕ ਇਹ ਵੋਟਾਂ ਨਹੀਂ ਪਈਆਂ, ਅਜੇ ਤੱਕ ਜਿਹੜਾ ਵੋਟਾਂ ਦਾ ਐਲਾਨ ਨਹੀਂ ਹੋਇਆ, ਲੇਕਿਨ ਅਕਾਲੀ ਦਲ ਨੇ ਇਹ ਸੀਟ ਆਪਣੇ ਪੱਖ ਵਿੱਚ ਕਰ ਲਈ ਹੈ। ਇਸ ਦੇ ਨਾਲ ਜੋ ਪਰ ਉਪਕਾਰ ਸਿੰਘ ਘੁੰਮਣ ਤੇ ਸਾਬਕਾ ਮੰਤਰੀ ਹੀਰਾ ਸਿੰਘ ਗਾਬੜੀਆ ਨੇ ਵੀ ਦਾਅਵਾ ਕੀਤਾ ਕਿ ਅੱਜ ਲੋਕ ਜਿਹੜੇ ਅਕਾਲੀ ਸਰਕਾਰ ਦੇ ਸਮੇਂ ਜੋ ਪੰਜਾਬ ਦਾ ਵਿਕਾਸ ਹੋਇਆ ਉਸ ਦੀਆਂ ਗੱਲਾਂ ਕਰਦੇ ਨੇ। ਸੋ ਕਾਂਗਰਸ ਨੇ ਪਿਛਲੇ ਪੰਜਾਂ ਸਾਲਾਂ ਦੇ ਵਿੱਚ ਜੋ ਪੰਜਾਬ ਦੇ ਵਿੱਚ ਵਿਕਾਸ ਚੱਲ ਰਿਹਾ ਸੀ ਉਸ ਨੂੰ ਵੀ ਰੋਕ ਦਿੱਤਾ ਤੇ ਇੱਕ ਪੈਸਾ ਵੀ ਪੰਜਾਬ ਵਿੱਚ ਨਹੀਂ ਲਾਇਆ। ਜਿਸ ਤੋਂ ਬਾਅਦ ਜੋ ਹੁਣ ਸਾਢੇ ਤਿੰਨ ਸਾਲ ਬੀਤ ਗਏ ਨੇ, ਝੂਠ ਦੇ ਨਾਲ ਸਰਕਾਰ ਬਣਾਈ ਗਈ, ਲੋਕਾਂ ਦੇ ਨਾਲ ਵਾਅਦੇ ਕੀਤੇ ਗਏ ਹੱਦ ਤੋਂ ਜ਼ਿਆਦਾ, ਲੇਕਿਨ ਲੋਕ ਜਿਹੜੇ ਨੇ ਅੱਜ ਉਹ ਵਾਅਦਿਆਂ ਨੂੰ ਦੇਖ ਰਹੇ ਨੇ। ਜੋ ਔਰਤਾਂ ਨਾਲ ਵਾਅਦਾ ਕੀਤਾ ਗਿਆ ਹਜ਼ਾਰ ਹਜ਼ਾਰ ਰੁਪਈਆ ਦੇਣ ਦਾ, ਉਹ ਅੱਜ ਤੱਕ ਪੂਰਾ ਨਹੀਂ ਹੋਇਆ। ਸੋ ਔਰਤਾਂ ਤਾਂ ਹੁਣ ਕਦੇ ਵੀ ਝਾੜੂ ਨੂੰ ਵੋਟ ਨਹੀਂ ਪਾਉਣਗੀਆਂ। ਔਰ ਅਕਾਲੀ ਦਲ ਜੋ ਬਾਦਲ ਸਰਕਾਰ ਦੇ ਵੱਲੋਂ ਲੋਕ ਭਲਾਈ ਸਕੀਮਾਂ ਚੱਲੀਆਂ ਸੀ, ਅੱਜ ਉਹੀ ਜਿਹੜੀਆਂ ਸਰਕਾਰਾਂ ਨੇ, ਭਾਵੇਂ ਕਾਂਗਰਸ ਹੋਵੇ ਤੇ ਭਾਵੇਂ ਇਹ ਝਾੜੂ ਵਾਲੇ ਹੋਣ, ਉਹ ਬਾਦਲ ਵਾਲੀਆਂ ਚਲਾਈਆਂ ਹੋਈਆਂ ਸਕੀਮਾਂ ਹੀ ਜਿਹੜੀਆਂ ਦੇ ਰਹੇ ਨੇ। ਉਹਨਾਂ ਦੇ ਵਿੱਚੋਂ ਵੀ ਬਹੁਤ ਸਾਰੀਆਂ ਜਿਹੜੀਆਂ ਨੇ ਕੱਟ ਕਰ ਦਿੱਤੀਆਂ ਗਈਆਂ ਨੇ। ਸੋ ਆਟਾ ਦਾਲ ਯੋਜਨਾ ਦੀ ਗੱਲ ਕਰਦਿਆਂ ਹੀਰਾ ਸਿੰਘ ਗਾਬੜੀਆ ਨੇ ਕਿਹਾ ਕਿ ਜੋ ਗਰੀਬ ਲੋਕਾਂ ਦੇ ਲਈ ਇਹ ਆਟਾ ਦਾਲ ਯੋਜਨਾ ਚਲਾਈ ਸੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ, ਉਹ ਆਟਾ ਦਾਲ ਯੋਜਨਾ ਜਿਹੜੀ ਇਹ ਖਤਮ ਹੋ ਚੁੱਕੀ ਹੈ। ਸਿਰਫ ਤਿੰਨ ਮਹੀਨਿਆਂ ਬਾਅਦ ਜਿਹੜਾ ਕਿ ਕਿਸੇ ਨੂੰ ਪੰਜ ਪੰਜ ਕਿਲੋ ਕਣਕ ਮਿਲਦੀ ਏ, ਉਹ ਜਿਹੜੇ ਗਰੀਬ ਲੋਕ ਨੇ ਉਹ ਵਿਚਾਰੇ ਪੰਜ ਕਿਲੋ ਨਾਲ ਆਪਣਾ ਗੁਜ਼ਾਰਾ ਕਰ ਸਕਦੇ ਨੇ। ਇਸ ਨੂੰ ਲੈ ਕੇ ਉਹਨਾਂ ਨੇ ਕਿਹਾ ਕਿ ਅਕਾਲੀ ਸਰਕਾਰ ਨੂੰ ਲੋਕ ਅੱਜ ਯਾਦ ਕਰ ਰਹੇ ਨੇ। ਸ਼ਗਨ ਸਕੀਮ ਹੋਵੇ, ਜੋ ਬੱਚਿਆਂ ਲਈ ਸਾਈਕਲ ਸਕੀਮ ਹੋਵੇ ਜਾਂ ਹੋਰ ਜਿਹੜੀਆਂ ਵਜ਼ੀਫਾ ਸਕੀਮਾਂ ਹੋਣ, ਇਹ ਸਾਰੀਆਂ ਬਾਦਲ ਨੇ ਚਲਾਈਆਂ ਸੀ। ਔਰ ਬਾਦਲ ਵੱਲੋਂ ਲੋਕਾਂ ਨੂੰ ਫਰੀ ਬਿਜਲੀ ਦੇਣ ਵਾਸਤੇ ਜਿਹੜਾ ਕਿ ਦੋ ਸੌ ਯੂਨਿਟ ਮਾਫ ਕੀਤੀ ਗਈ ਸੀ, ਉਹ ਆਮ ਆਦਮੀ ਪਾਰਟੀ ਜਿਹੜਾ ਆਪਣਾ ਸਿਰ ਸਿਹਰਾ ਲਾਉਣਾ ਚਾਹੁੰਦੀ ਹੈ, ਕਾਂਗਰਸ ਆਪਣੇ ਸਿਰ ਸਿਹਰਾ ਲਾਉਣਾ ਚਾਹੁੰਦੀ ਹੈ। ਲੇਕਿਨ ਲੋਕਾਂ ਨੂੰ ਪਤਾ ਹੈ ਕਿ ਇਹ ਸਾਰੀਆਂ ਲੋਕ ਭਲਾਈ ਸਕੀਮਾਂ ਅਕਾਲੀ ਸਰਕਾਰ ਦੇ ਸਮੇਂ ਸ਼ੁਰੂ ਹੋਈਆਂ ਸੀ। ਅੱਜ ਪੈਨਸ਼ਨ ਜੋ ਪੰਦਰਾਂ ਸੌ ਹੋਈ ਏ, ਉਹ ਜਿਹੜੀ ਕਿ ਬਾਦਲ ਸਰਕਾਰ ਨੇ ਕੀਤੀ ਸੀ, ਜਿਹੜਾ ਕਿ ਕੈਪਟਨ ਸਰਕਾਰ ਕਹਿੰਦੀ ਹੈ ਕਿ ਅਸੀਂ ਤਿੰਨ ਹਜ਼ਾਰ ਕਰਾਂਗੇ ਔਰ ਝਾੜੂ ਵਾਲੀ ਸਰਕਾਰ ਨੇ ਕਿਹਾ ਸੀ ਕਿ ਅਸੀਂ ਪੱਚੀ ਸੌ ਕਰਾਂਗੇ, ਨਾ ਤਿੰਨ ਹਜ਼ਾਰ ਹੋਈ, ਨਾ ਪੱਚੀ ਸੌ ਹੋਈ, ਉਹੀ ਬਾਦਲ ਸਾਹਿਬ ਵੱਲੋਂ ਕੀਤੀ ਹੋਈ ਪੰਦਰਾਂ ਸੌ ਪੈਨਸ਼ਨ ਹੀ ਮਿਲ ਰਹੀ ਹੈ। ਸੋ ਹੀਰਾ ਸਿੰਘ ਗਾਬੜੀਆ ਨੇ ਵੱਡੇ ਦਾਅਵੇ ਕੀਤੇ ਨੇ ਕਿ ਦੋ ਹਜ਼ਾਰ ਸਤਾਈ ਨੂੰ ਲੈ ਕੇ ਲੋਕ ਉਤਾਵਲੇ ਹੋਏ ਬੈਠੇ ਨੇ ਕਿ ਕਦੋਂ ਸਮਾਂ ਆਵੇ ਔਰ ਅਸੀਂ ਕਦੋਂ ਇਹਨਾਂ ਨੂੰ ਚਲਦਾ ਕਰੀਏ, ਅਕਾਲੀ ਭਾਜਪਾ ਸਰਕਾਰ ਬਣੇ, ਜੋ ਕਿ ਉਹਨਾਂ ਦੀਆਂ ਗੱਲਾਂ ਦੇ ਵਿੱਚ ਅਕਾਲੀ ਭਾਜਪਾ ਗੱਠਜੋੜ ਨੂੰ ਲੈ ਕੇ ਇਹ ਸਭ ਕੁਝ ਸਪਸ਼ਟ ਹੋ ਗਿਆ ਹੈ। ਸੋ ਇਸ ਦੇ ਨਾਲ ਹੀ Ludhiana ਦੀ ਜਿਮਨੀ ਚੋਣ ਲੜ ਰਹੇ ਉਪਕਾਰ ਸਿੰਘ ਘੁੰਮਣ ਨੇ ਕਿਹਾ ਕਿ ਜੋ ਲੋਕ ਲੁਧਿਆਣਾ ਵਾਸੀ ਜਿਹੜਾ ਕਿ ਲੁਧਿਆਣਾ ਪੱਛਮੀ ਤੋਂ ਇਸ ਦੀ ਸ਼ੁਰੂਆਤ ਕਰਨ ਜਾ ਰਹੇ ਨੇ ਔਰ ਅਸੀਂ ਆਸ਼ੀਰਵਾਦ ਲੈਣ ਵਾਸਤੇ ਪਹੁੰਚੇ ਹਾਂ, ਸ਼੍ਰੀ ਦਰਬਾਰ ਸਾਹਿਬ ਨਤਮਸਤਕ ਹੋਏ ਹਾਂ, ਜੋ ਸਾਨੂੰ ਟਿਕਟ ਮਿਲੀ ਹੈ, ਅਕਾਲੀ ਦਲ ਨੇ ਵਿਸ਼ਵਾਸ ਕੀਤਾ ਔਰ ਅਕਾਲੀ ਦਲ ਨੂੰ ਇਹ ਸੀਟ ਜਿੱਤ ਕੇ ਅਸੀਂ ਅਕਾਲੀ ਦਲ ਦੀ ਝੋਲੀ ਪਾਵਾਂਗੇ। ਔਰ ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਜਦੋਂ ਇਹ ਸੀਟ ਜਿੱਤਾਂਗੇ, ਉਸ ਤੋਂ ਬਾਅਦ ਫਿਰ ਅਸੀਂ ਵਾਹਿਗੁਰੂ ਦਾ ਸ਼ੁਕਰਾਨਾ ਕਰਨ ਵਾਸਤੇ ਆਵਾਂਗੇ ਔਰ ਇੱਥੋਂ ਬਿਗਲ ਵੱਜੇਗਾ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਦਾ। ਸੋ ਹੀਰਾ ਸਿੰਘ ਗਾਬੜੀਆ ਨੇ ਬਹੁਤ ਵੱਡੇ ਐਲਾਨ ਕਰ ਦਿੱਤੇ ਨੇ। ਉਹਨਾਂ ਨੇ ਕਿਹਾ ਕਿ ਦੋ ਹਜ਼ਾਰ ਸਤਾਈ ਦੀ ਸ਼ੁਰੂ ਹੋ ਚੁੱਕੀ ਹੈ, Ludhiana ਦੀ ਜਿਮਨੀ ਚੋਣ ਵਿੱਚ ਅਕਾਲੀ ਦਲ ਦੀ ਜਿੱਤ ਪੱਕੀ ਹੈ।